ਵੇਖਿਓ ਜੀ।
ਇਸ ਤਰ੍ਹਾਂ ਜੀ, ਇਹ ਸੇਖਵਾਂ ਦੇ ਕੋਲ ਨਾ ਇੱਕ ਟਰੈਕਟਰ, ਇੱਕ ਕਾਰ ਤੇ ਇੱਕ ਹੋਰ ਕਾਰ, ਇਹਨਾਂ ਤਿੰਨਾਂ ਦਾ ਆਪਸ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਿਹੜੀ ਟਰਾਲੀ ਸੀ ਉਹ ਉੱਥੇ ਇੱਕ ਪਰਾਲੀ ਦਾ ਡੰਪ ਹੈ, ਉੱਥੋਂ ਉਹ ਆਪਣਾ ਉੱਪਰ ਚੜ੍ਹਨ ਲੱਗੀ ਸੀ ਤੇ ਇੱਕ ਕਾਰ ਆ ਰਹੀ ਸੀ ਇੱਧਰੋਂ ਬਟਾਲੇ ਵੱਲੋਂ ਜਾ ਰਹੀ ਸੀ, ਇੱਕ ਕਾਰ ਕਾਦੀਆਂ ਵੱਲੋਂ ਆ ਰਹੀ ਸੀ। ਇਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋ ਗਿਆ, ਜਿਹਦੇ ਨਾਲ ਜਿਹੜੀਆਂ ਇਸ ਵੇਲੇ ਤਿੰਨ ਜਿਹੜੀਆਂ ਉਹ ਮੌਤਾਂ ਹੋ ਗਈਆਂ ਨੇ ਔਰ ਇੱਕ ਬੰਦਾ ਜਿਹੜਾ ਕਾਫੀ ਸੀਰੀਅਸ ਹੈ, ਜਿਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਤੇ ਜਿਹੜੇ ਆਪਣੇ ਟਰੈਕਟਰ ਟਰਾਲੀ ਦੇ ਦੋ ਇੱਕ ਡਰਾਈਵਰ ਸੀ ਉਹਦੀ ਵੀ ਡੈਥ ਹੋ ਗਈ ਹੈ ਤੇ ਜਿਹੜਾ ਇੱਕ ਕੰਡਕਟਰ ਸੀ ਦਾ ਟਰਾਲੀ ਦਾ, ਉਹਦੀ ਵੀ ਲੱਤ ਕੱਟੀ ਗਈ ਹੈ। ਇਸ ਤਰ੍ਹਾਂ ਇੱਕ ਕਾਰ ਦੇ ਵਿੱਚੋਂ ਦੋ ਕੈਜੂਅਲਟੀ ਹੋ ਗਈਆਂ ਤੇ ਡੈਥ ਹੋ ਗਈ ਹੈ ਤੇ ਬਾਕੀ ਜਿਹੜਾ ਇੱਕ ਆਪਣੇ ਜਿਹੜਾ ਜ਼ਖਮੀ ਆ ਉਹਨੂੰ ਅੰਮ੍ਰਿਤਸਰ ਹਸਪਤਾਲ ਭੇਜਿਆ ਗਿਆ। ਅਸੀਂ ਫਿਲਹਾਲ ਜਿਹੜਾ ਇਹਨਾਂ ਦਾ ਆਪਣਾ ਇਲਾਜ ਇਹ ਕਰਾ ਡਾਕਟਰ ਇਲਾਜ ਕਰ ਰਹੇ ਨੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਡਾਕਟਰ ਇਹਨਾਂ ਦੇ ਇਲਾਜ ਵਿੱਚ ਲੱਗੀ ਹੋਈ ਆ ਤੇ ਅਸੀਂ ਜਿਹੜਾ ਹੁਣ ਮੌਕੇ ਤੇ ਚੱਲੇ ਆ, ਮੌਕੇ ਤੇ ਦੇਖ ਕੇ ਸਾਰਾ ਕੁਝ ਦੇਖ ਕੇ।
ਪ੍ਰਾਈਮਾ ਫੇਸੀ ਤੁਹਾਨੂੰ ਕੀ ਲੱਗਦਾ ਜੀ ਵੀ ਇਹ 'ਚ?
ਪ੍ਰਾਈਮਾ ਫੇਸਾ ਦੇ ਵਿੱਚ ਇਹ ਐਕਸੀਡੈਂਟ ਹੈ। ਐਕਸੀਡੈਂਟ ਦੇ ਵਿੱਚ ਹਾਲੇ ਕੋਈ ਕਲੀਅਰ ਨਹੀਂ ਹੋ ਰਿਹਾ। ਉਹ ਸਾਰੀ ਆਪਣਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਨਵੈਸਟੀਗੇਸ਼ਨ ਕਰਕੇ ਜੋ ਵੀ ਸਹੀ ਤੱਥਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰਕੇ ਅਮਲ ਵਿੱਚ ਲਿਆਂਦੀ।
ਤੇ ਜ਼ਖਮੀ ਕਿੰਨੇ ਨੇ?
ਜ਼ਖਮੀ ਤਿੰਨ, 3, 2, 6, 5, ਪੰਜ ਹੋਰ ਜ਼ਖਮੀ ਨੇ।
ਪੰਜ ਹੋ ਜ਼ਖਮੀ।
ਜੀ।
ਤੇ ਟਰੈਕਟਰ ਟਰਾਲੀ ਵਾਲਾ ਜੋ ਸੜਕ ਤੇ ਚੜ੍ਹ ਰਿਹਾ ਸੀ, ਕੀ ਉਹਨੇ ਕੋਈ ਰਿਫਲੈਕਟਰ ਲਾਈਟ ਕੁਝ ਨਹੀਂ ਸੀ ਲਗਾਇਆ ਦਾ ਜੀ?
ਹਾਲੇ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਾਡੇ ਕੋਲ ਨਾ ਰਾਤ ਨੂੰ ਡੈੱਡ ਬੋਡੀ ਆਈਆਂ, ਤਿੰਨ ਡੈੱਡ ਬੋਡੀਜ਼ ਆਈਆਂ ਨੇ ਤੇ ਉਹਨਾਂ ਨੂੰ ਸੰਬੰਧਿਤ ਪੁਲਿਸ ਸਟੇਸ਼ਨ ਵਾਲੇ ਜਿਹੜੇ ਮੁਲਾਜ਼ਮ ਸੀਗੇ ਉਹ ਲੈ ਕੇ ਆਏ ਸੀਗੇ ਤੇ ਉਹ ਤਿੰਨ ਡੈੱਡ ਬੋਡੀਆਂ ਸਿਵਲ ਹਸਪੀਟਲ ਬਟਾਲਾ ਮੋਰਚਰੀ 'ਚ ਸ਼ਿਫਟ ਕਰਾ ਦਿੱਤੀਆਂ ਨੇ ਤੇ ਤਿੰਨ ਜ਼ਖਮੀ ਆਏ ਸੀਗੇ ਤੇ ਉਹ ਸਾਡੇ ਕੋਲ ਮੁੱਢਲੀ ਸਹਾਇਤਾ ਲੈ ਕੇ ਵਾਪਸ ਆਪਣੇ ਘਰ ਚਲੇ ਗਏ ਨੇ। ਉਹ ਦਾਖਲ ਨਹੀਂ ਸੀਗੇ ਹੋਣਾ ਚਾਹੁੰਦੇ ਤੇ ਉਹਨਾਂ ਦੀ ਹਾਲਾਤ ਠੀਕ ਸੀ।
ਮਰਨ ਵਾਲਾ ਨਾਮ ਪਤਾ ਜੀ?
ਹਾਂਜੀ, ਮਰਨ ਵਾਲਿਆਂ ਦੇ ਵਿੱਚ ਇੱਕ ਦਾ ਨਾਂ ਸੀਗਾ ਕਰਨ ਸਨ of Satpal ਤੇ ਇੱਕ ਦਾ ਨਾਂ ਸੀਗਾ ਰਜੇਸ਼ ਸਨ of Bagga Ram ਤੇ ਤੀਸਰੇ ਦਾ ਨਾਮ ਸੀਗਾ ਸੁਰਜੀਤ ਸਿੰਘ ਸਨ of Darshan Singh.
ਕਿੰਨੀ ਕਿੰਨੀ ਏਜ ਹੈ?
ਏਜ ਅਲੱਗ-ਅਲੱਗ ਵੱਖ-ਵੱਖ ਏਜ ਸੀਗੀ, ਕਿਸੇ ਕਿਸੇ ਦੀ ਏਜ ਅਲੱਗ ਸੰਬੰਧਿਤ 25 ਕੁ ਸਾਲ ਸੀਗਾ, ਕੋਈ 30 ਸਾਲ ਦਾ ਸੀਗਾ।
ਡਾਕਟਰ ਸਾਹਿਬ, ਇਹ ਵੀ ਜਾਣਕਾਰੀ ਹੈ ਕਿ ਤਿੰਨ ਜ਼ਖਮੀ ਹੋਣ ਤੋਂ ਇਲਾਵਾ ਹੋਰ ਵੀ ਜ਼ਖਮੀ ਹੈਗੇ ਆ?
ਹਾਂਜੀ, ਉਹ ਸਾਡੇ ਕੋਲ ਨਹੀਂ ਆਏ। ਸਾਡੇ ਕੋਲ ਤਿੰਨ ਜ਼ਖਮੀ ਆਏ ਸੀਗੇ, ਉਹਨਾਂ ਦੇ ਕੋਈ ਇੱਦਾਂ ਮੇਜਰ ਇੰਜਰੀ ਨਹੀਂ ਦਿਖਦੀ ਪਈ ਸੀਗੀ ਤੇ ਉਹਨਾਂ ਨੇ ਅਸੀਂ ਉਹਨਾਂ ਦਾ ਇਲਾਜ ਕੀਤਾ ਤੇ ਉਹਨਾਂ ਨੂੰ ਦਾਖਲ ਹੋਣ ਲਈ ਵੀ ਕਿਹਾ ਸੀ, ਬਟ ਉਹ ਕਹਿੰਦੇ ਸੀ ਅਸੀਂ ਦਾਖਲ ਨਹੀਂ ਹੋਣਾ ਚਾਹੁੰਦੇ ਤੇ ਉਹ ਵਾਪਸ ਆਪਣੇ ਘਰ ਚਲੇ ਗਏ ਸੀ।
ਕਿਹੜੇ ਥਾਣੇ ਦੀ ਪੁਲਿਸ ਲੈ ਗਈ?
ਇਹ ਪੁਲਿਸ ਸਟੇਸ਼ਨ ਸੇਖਵਾਂ।